ਅੱਜ ਕਕਰਾਲੇ ਪਿੰਡ ਦੀ ਮੇਨ ਸੜਕ ਦੇ ਉੱਤੇ ਧਰਨਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਧਰਨਾ ਕਿਉਂ ਲੱਗਿਆ, ਆਪਾਂ ਗੱਲਬਾਤ ਕਰਦੇ ਹਾਂ। ਤੇ ਬੀਤੇ ਦਿਨੀਂ ਇੱਕ ਪਿੰਡ ਕਕਰਾਲੇ ਦੇ ਨੌਜਵਾਨ ਦੀ ਕਿਸੇ ਆਂਢ ਗੁਆਂਢ ਦੇ ਵਿੱਚ ਇੱਕ ਲੜਾਈ ਝਗੜਾ ਹੁੰਦਾ ਹੈ, ਜਿਸ ਨੂੰ ਲੈ ਕੇ ਮਾਮਲਾ ਥਾਣੇ ਪਹੁੰਚਦਾ ਹੈ। ਵੀਰੇ, ਵੀਰੇ, ਇਹਨੂੰ ਰੱਖ ਮਾੜਾ ਜਿਹਾ। ਕੋਈ ਗੱਲ ਨਹੀਂ। ਬੀਤੇ ਦਿਨੀਂ ਪਿੰਡ ਕਕਰਾਲੇ ਦੇ ਵਿੱਚ ਇੱਕ ਨੌਜਵਾਨ ਦਾ ਆਪਣੇ ਆਂਢ ਗੁਆਂਢ ਦੇ ਵਿੱਚ ਇੱਕ ਝਗੜਾ ਹੁੰਦਾ ਹੈ, ਜਿਸ ਨੂੰ ਲੈ ਕੇ ਮਾਮਲਾ ਥਾਣੇ ਪਹੁੰਚਦਾ ਹੈ। ਪਰ ਥਾਣੇ ਵਿੱਚ ਨੌਜਵਾਨ ਨਾਲ ਕੀ ਘਟਨਾ ਵਾਪਰਦੀ ਹੈ ਕਿ ਉਸ ਨੂੰ ਖੁਦਕੁਸ਼ੀ ਕਰਨ ਦਾ ਖਿਆਲ ਆਇਆ ਤੇ ਉਸਨੇ ਜ਼ਹਿਰ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ, ਆਤਮ ਹੱਤਿਆ ਕਰ ਲਈ। ਉਸ ਮਾਮਲੇ ਦੀ ਕਾਰਵਾਈ ਕਰਾਉਣ ਨੂੰ ਲੈ ਕੇ ਅੱਜ ਇੱਥੇ ਲੋਕ ਇਕੱਠੇ ਹੋਏ ਨੇ ਧਰਨਾ ਲਾਉਣ ਵਾਸਤੇ ਤੇ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ। ਆਪਾਂ ਗੱਲਬਾਤ ਕਰਦੇ ਹਾਂ, ਜੇ ਕਿਸੇ ਨਾਲ ਗੱਲਬਾਤ ਹੁੰਦੀ ਹੈ। ਫੜ ਲਈ ਵੀਰੇ ਨੂੰ। ਨਾਮ ਬੋਲ ਦੀਂ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ।
ਨਾਮ ਬੋਲ ਦਿਓ ਵੀਰੇ ਆਪਣਾ।
ਮੇਰਾ ਨਾਮ ਤਰਸੇਮ ਸਿੰਘ ਬਾਈ ਜੀ, ਪਿੰਡ ਕਕਰਾਲੇ ਤੋਂ।
ਤਰਸੇਮ ਵੀਰੇ, ਕੀ ਮਾਮਲਾ ਹੁੰਦਾ ਹੈ? ਧਰਨੇ ਲਾਉਣ ਦੀ ਲੋੜ ਕਿਉਂ ਪਈ ਅੱਜ? ਮਤਲਬ ਕੀ ਮਾਮਲਾ ਸਾਰਾ ਇਹ?
ਮਾਮਲਾ ਤਾਂ ਐ ਸੀਗਾ ਜੀ, ਸਾਡੇ ਮਹੱਲੇ 'ਚ ਮਤਲਬ ਕਿ ਮੁੰਡਾ ਕੰਮ ਕਰਦਾ ਸੀ ਨਾਈ ਪੁਣੇ ਦਾ। ਗਰੀਬ ਘਰ ਤੋਂ ਸੀ, ਮਿਹਨਤੀ ਸੀ ਬੱਚਾ, ਬਾਹਲਾ ਸ਼ਰੀਫ ਸੀਗਾ। ਤੇ ਉਹਨਾਂ ਦੇ ਗਵਾਂਢੀ ਸੀਗੇ ਹਰੀ ਸਿੰਘ ਤੇ ਜਰਨੈਲ ਸਿੰਘ, ਦੋਏ ਬਾਪ ਪੁੱਤ। ਉਹ ਬਹੁਤ ਉਹਦੀ ਲੇਡੀ ਨੂੰ ਤੇ ਬੱਚੀ ਨੂੰ ਬੜਾ ਤੰਗ ਪਰੇਸ਼ਾਨ ਕਰਦੇ ਸੀ, ਗੰਦ ਬੋਲਦੇ ਸੀ ਬਹੁਤ ਜ਼ਿਆਦਾ। ਤੇ ਫਿਰ ਡਰਾਵੇ ਵੀ ਪੈਂਦੇ ਸੀਗੇ ਵੀ ਤੂੰ ਇੱਥੋਂ ਚੱਲ ਜਾ, ਤੂੰ ਘਰ ਵੇਚ ਦੇ, ਤੇਰਾ ਘਰ ਖਰੀਦ ਲੈਂਦੇ ਹਾਂ ਅਸੀਂ। ਹੁਣ ਗਰੀਬ ਬੰਦੇ ਨੇ ਮਸਾਂ ਘਰ ਬਣਾਇਆ ਸੀ ਬਾਈ ਜੀ, ਉਹ ਦੁਬਾਰੇ ਦੁਬਾਰੇ ਕਿੱਥੇ ਬਣਾਊਗਾ ਤੇ ਕਿੱਥੇ ਜਾਊਗਾ? ਉਹਨਾਂ ਨੇ ਸਾਡੇ ਸਾਰੇ ਮਹੱਲੇ ਦੇ ਵਿੱਚ ਹੈਲਪ ਮੰਗੀ ਹਫ਼ਤੇ ਤੋਂ। ਉਹ ਲੇਡੀ ਵਿਚਾਰੀ 10 ਦਿਨ ਹੋ ਗਏ, ਹਫ਼ਤਾ ਚੁੰਨੀ ਚੱਕੀ ਫਿਰਦੀ ਸੀ ਸਾਰੇ ਘਰਾਂ ਦੀ, ਕਿਸੇ ਨੇ ਨਹੀਂ ਸੁਣੀ ਜੀ। ਹਾਰ ਕੇ ਉਹਨਾਂ ਨੇ ਕਿਹਾ ਵੀ ਪਿੰਡ 'ਚ ਤਾਂ ਮੈਟਰ ਸੋਲਵ ਨਹੀਂ ਹੋਇਆ, ਉਹਨਾਂ ਨੇ ਸ਼ਿਕਾਇਤ ਕਰਤੀ ਮਵੀ ਚੌਂਕੀ ਜੀ। ਮਵੀ ਚੌਂਕੀ ਸ਼ਿਕਾਇਤ ਕਰੀ ਤਾਂ ਚਲੋ ਪਿੰਡ ਦੇ ਮੋਹਤਬਰ ਬੰਦੇ ਆਏ ਜੀ ਨਾਲ, ਤੇ ਉੱਥੇ ਵੀ ਉਹ ਮੁੰਡੇ ਦੀ ਕੋਈ ਸੁਣਵਾਈ ਨਹੀਂ ਹੋਈ। ਤੇ ਨਾ ਸੁਣਵਾਈ ਹੋਣ ਕਰਕੇ ਲੈ ਕੇ ਚਾਰ ਪੈਸੇ ਦੂਜੀ ਪਾਰਟੀ ਤੋਂ, ਹਰੀ ਸਿੰਘ ਤੋਂ, ਉਹ ਜ਼ਿਮੀਂਦਾਰ ਬੰਦੇ ਸੀਗੇ ਜੀ, ਇਹ ਗਰੀਬ ਬੰਦਾ ਕਿੱਥੋਂ ਪੈਸੇ ਦੇ ਦਿੰਦਾ ਜੀ। ਤੇ ਉਹ ਮੁੰਡੇ ਦੀ ਕੁੱਟਮਾਰ ਕਰੀ ਗਈ ਜੀ। ਅੱਛਾ। ਹਾਂਜੀ, ਕੁੱਟਮਾਰ ਮਤਲਬ ਕਿ ਵੀ ਇੰਨੀ ਬੇਇੱਜ਼ਤੀ ਕਰੀ ਕਿ ਉਹ ਮੁੰਡਾ ਸਹਿਣ ਨਹੀਂ ਕਰ ਸਕਿਆ। ਉਹਨੇ ਪਿੰਡ ਆ ਕੇ ਮਤਲਬ ਕਿ ਵੀ ਨਸ਼ੀਲਾ ਪਦਾਰਥ ਖਾ ਲਿਆ, ਕੋਈ ਟੈਬਲੇਟ ਖਾ ਗਿਆ ਤੇ ਮਤਲਬ ਕਿ ਵੀ ਉਹਦੀ ਫਿਰ ਮ੍ਰਿਤੂ ਹੋ ਗਈ, ਡੈਥ ਹੋ ਗਈ।
ਹਾਂਜੀ।
ਫਿਰ ਅੱਜ ਧਰਨਾ ਲਾਉਣ ਦੀ ਲੋੜ ਕਿਉਂ ਪਈ ਵੀ ਕਾਰਵਾਈ ਨਹੀਂ ਹੋਈ?
ਧਰਨਾ, ਹਾਂ ਸਰ, ਕਾਰਵਾਈ ਇਦਾਂ ਸੀਗੀ ਕਿ ਕੱਲ ਇਕੱਠ ਹੋਇਆ ਸੀਗਾ ਥਾਣੇ ਦੇ ਵਿੱਚ ਤੇ ਬਿਆਨ ਲੈਣੇ ਸੀਗੇ ਪੀੜਤ ਦੇ, ਤੇ ਉੱਥੇ ਇਹ ਹੋਇਆ ਸੀਗਾ ਵੀ ਬਣਦੀ ਮੁਲਾਜ਼ਮਾਂ ਤੇ ਜਿਨ੍ਹਾਂ ਦੇ ਕਾਰਨ ਮੁੰਡੇ ਨੇ ਸ਼ਰਮਿੰਦਗੀ ਦੇ ਵਿੱਚ ਆ ਕੇ ਆਪਦੀ ਡੈਥ ਹੋਈ ਹੈ ਨਾ, ਤੇ ਉਹਦੇ ਚੱਕਰ ਦੇ ਵਿੱਚ ਅਸੀਂ ਸਾਰੇ ਗਏ ਸੀਗੇ ਪਿੰਡ ਦੇ ਬੰਦੇ ਕਿ ਸਰ ਜਿਹੜੇ ਬੰਦਿਆਂ ਨੇ ਉਹਨਾਂ ਤੇ ਅਤਿਆਚਾਰ ਕਰਿਆ ਆਫੀਸਰਾਂ ਨੇ, ਤਾਂ ਵੀ ਉਹਨਾਂ ਤੇ ਦੱਸੋ ਵੀ ਤੁਸੀਂ ਕੀ ਕਾਰਵਾਈ ਕਰ ਰਹੇ ਹੋ।
ਹਾਂ, ਠੀਕ ਹੈ। ਹੂੰ ਹੂੰ
ਤੇ ਮੈਡਮ ਕਹਿੰਦੇ ਸੀਗੇ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਵੀ ਅਸੀਂ ਉਹਨਾਂ ਨੂੰ ਮਤਲਬ ਕਿ ਵੀ ਸਸਪੈਂਡ ਕਰ ਦਾਂਗੇ, ਤੇ ਉਹਨਾਂ ਦੇ ਨਾ ਤਾਂ ਸਸਪੈਂਡ ਕਰੇ ਜੀ, ਨਾ ਹੀ ਉਹਨਾਂ ਨੂੰ ਕੋਈ ਵੀ ਮਤਲਬ ਕਿ ਕਾਰਵਾਈ ਕਰੀ ਜੀ।
ਹੂੰ ਠੀਕ ਹੈ,
ਹੁਣ ਅਸੀਂ ਇਹੀ ਚਾਹੁੰਦੇ ਆ ਵੀ ਜਿਹੜੇ ਮੁਲਾਜ਼ਮਾਂ ਨੇ ਕੁੱਟਿਆ ਸੀਗਾ ਵੀ ਉਹਨਾਂ ਤੇ ਕੀ ਬਣਦੀ ਕਾਰਵਾਈ ਕਰੀ ਹੈ ਜੀ, ਕੋਈ ਵੀ ਕਾਰਵਾਈ ਨਹੀਂ ਕਰੀ ਜੀ।
ਠੀਕ ਹੈ।
ਹਾਂਜੀ, ਅਸੀਂ ਤਾਂ ਕਾਰਵਾਈ ਚਾਹੁੰਦੇ ਆ ਵੀ ਜਿਹੜੇ ਤਸ਼ੱਦਦ ਦੇ ਨਾਲ ਮੁੰਡਾ ਮਰਿਆ ਜੀ, ਜਿਹੜੇ ਮੁਲਾਜ਼ਮਾਂ ਨੇ ਕੁੱਟਿਆ ਜੀ, ਵੀ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ?
ਤੁਸੀਂ ਕਾਰਵਾਈ ਚਾਹੁੰਦੇ ਹੋ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ? ਠੀਕ ਹੈ।
ਹਾਂਜੀ,
ਤੇ ਜਿਹੜਾ ਤੁਸੀਂ ਦੂਜੀ ਧਿਰ ਕਹਿ ਰਹੇ ਹੋ, ਉਹਨਾਂ ਤੇ ਕਾਰਵਾਈ ਹੋ ਗਈ?
ਉਹਨਾਂ ਤੇ ਕਾਰਵਾਈ ਹੋ ਗਈ ਸੀ।
ਉਹ ਅੰਦਰ ਨੇ ਉਹ?
ਹਾਂਜੀ, ਉਹ ਮਤਲਬ ਕਿ ਵੀ ਅਰੈਸਟ ਕਰ ਲਏ ਸੀਗੇ, ਬਾਕੀ ਸਾਨੂੰ ਇੰਨਾ ਪਤਾ ਨਹੀਂ ਜੀ।
ਠੀਕ ਹੈ, ਉਹਨਾਂ ਤੇ ਕਾਰਵਾਈ ਹੋ ਠੀਕ,
ਹਾਂਜੀ ਹਾਂਜੀ ਹਾਂਜੀ, ਪਰ ਪੁਲਿਸ ਤੇ ਕੋਈ ਮਤਲਬ ਕਿ ਜਿਹੜੇ ਮੁਲਾਜ਼ਮਾਂ ਨੇ ਧੱਕਾ ਕਰਿਆ ਜੀ ਮੁੰਡੇ ਦੇ ਨਾਲ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਜੀ ਕਿਸੇ ਵੀ ਤਰ੍ਹਾਂ ਦੀ।
ਉਹਨਾਂ ਤੇ ਕੋਈ ਕਾਰਵਾਈ ਨਹੀਂ।
ਹਾਂਜੀ ਹਾਂਜੀ, ਇਹ ਸਾਰਾ ਪਿੰਡ ਸਾਰਾ ਚੱਲ ਕੇ ਆਇਆ ਜੀ ਵੀ ਗਰੀਬ ਬੱਚਾ ਸੀ, ਮਿਹਨਤੀ ਸੀਗਾ, ਤੇ ਉਹ ਵੀ ਥੋੜੀ ਬਹੁਤੀ ਤਾਂ ਉਹਦੀ ਸੁਣਵਾਈ ਹੁੰਦੀ ਜੀ।
ਹੁਣ ਪ੍ਰਸ਼ਾਸਨ ਕੀ ਕੁਛ ਕਹਿ ਰਿਹਾ, ਗੱਲਬਾਤ ਕਰ
ਪ੍ਰਸ਼ਾਸਨ ਤਾਂ ਕਹਿੰਦੇ ਨੇ ਵੀ ਮਤਲਬ ਕਿ ਵੀ ਅਸੀਂ ਕਰ ਰਹੇ ਹਾਂ, ਆਰਡਰ ਦੇ ਰਹੇ ਹਾਂ, ਲਾਈਨ ਹਾਜ਼ਰ ਕਰ ਰਹੇ ਹਾਂ, ਵੀ ਉਹਦੀ ਡੈਥ ਹੋਈ ਆ, ਉਹ ਕੋਈ ਜਾਨਵਰ ਤਾਂ ਹੈ ਨਹੀਂ ਸੀਗਾ ਵੀ ਅਸੀਂ ਉਹਦੇ ਨਾਲ ਕੋਈ ਸਮਝੌਤਾ ਕਰ ਲਈਏ, ਵੀ ਬਣਦਾ ਇਨਸਾਫ ਬੱਚੇ ਨੂੰ ਮਿਲਣਾ ਚਾਹੀਦਾ, ਤੇ ਛੋਟੇ ਛੋਟੇ ਬੱਚੇ ਨੇ ਜੀ, ਗਰੀਬ ਬੱਚਾ ਜੀ। ਬਿਲਕੁਲ।
ਇਨਸਾਫ ਤੋਂ ਕੀ ਭਾਵ ਮੰਨਦੇ ਹੋ ਵੀ ਉਹਨੂੰ ਡੰਡ ਲੱਗਣਾ ਚਾਹੀਦਾ ਕੋਈ ਬੱਚਿਆਂ ਨੂੰ, ਜਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ?
ਦੰਡ ਤਾਂ ਕੀ ਹੈ ਜੀ, ਦੇਖੋ ਸਜ਼ਾ ਤਾਂ ਜੀ ਪ੍ਰਮਾਤਮਾ ਨੇ ਦੇਣੀ, ਅਸੀਂ ਤਾਂ ਕਹਿੰਦੇ ਵੀ ਉਹ ਉਹਦੇ ਘਰ ਦੀ ਦਾ ਜਿਹੜੀ ਵਿਚਾਰੀ ਰੋ ਪਿੱਟ ਰਹੀ ਆ, ਉਹ ਉਹਦੇ ਠੰਡੀ ਮਾੜੀ ਮੋਟੀ ਆ, ਮਤਲਬ ਕਿ ਉਹਨੂੰ ਸ਼ਾਂਤ ਕਰਿਆ ਜਾਵੇ, ਕਿਸੇ ਵੀ ਤਰ੍ਹਾਂ ਕਰਿਆ ਜਾਵੇ ਜੀ। ਚਾਹੇ ਹਾਂ ਜੀ, ਚਾਹੇ ਉਹਦੀ ਕਿਸੇ ਤਰ੍ਹਾਂ ਹੈਲਪ ਕਰੀ ਜਾਵੇ ਜੀ, ਰੋਟੀ ਪਾਣੀ ਦਾ ਉਹਨੂੰ ਕੋਈ ਰੁਜ਼ਗਾਰ ਲਾਇਆ ਜਾਵੇ।
ਭਵਿੱਖ ਉਹਦਾ, ਬੱਚਿਆਂ ਦਾ ਭਵਿੱਖ ਉਹਨੂੰ ਦੇਖ ਕੇ।
ਉਹਦਾ ਵਿਚਾਰੀ ਘਰਾਂ 'ਚ ਭਾਂਡੇ ਮਾਂਜਦੀ ਹੈ ਜੀ, ਤੇ ਹਾਂ ਜੀ ਬਹੁਤ ਜ਼ਿਆਦਾ ਗਰੀਬ ਨੇ ਜੀ, ਨਾ ਗਰੀਬ ਹੋਣ ਕਰਕੇ ਜੀ ਉਸੇ ਨੂੰ ਕੁੱਟਿਆ ਗਿਆ ਜੀ।
ਠੀਕ ਠੀਕ ਠੀਕ, ਧੰਨਵਾਦ ਵੀਰੇ, ਧੰਨਵਾਦ।
ਹਾਂਜੀ ਹਾਂਜੀ,
ਇਹ ਪਿੰਡ ਦੇ ਨੌਜਵਾਨ ਤਰਸੇਮ ਸਿੰਘ ਜਿਨ੍ਹਾਂ ਨੇ ਗੱਲਬਾਤ ਦੱਸੀ ਹੈ। ਜ਼ਰੂਰ ਬਣਾਓ ਜੀ, ਜ਼ਰੂਰ ਬਣਾਓ। ਇਹ ਸਨ ਪਿੰਡ ਦੇ ਨੌਜਵਾਨ ਤਰਸੇਮ ਸਿੰਘ ਜਿਨ੍ਹਾਂ ਨੇ ਗੱਲਬਾਤ ਦੱਸੀ ਆ ਵੀ ਪਿੰਡ ਦੇ ਨੌਜਵਾਨ ਦੀ ਗਵਾਂਢ ਦੇ ਵਿੱਚ ਕਿਸੇ ਨਾਲ ਲੜਾਈ ਝਗੜਾ ਹੋ ਜਾਂਦਾ ਹੈ, ਜਿਸ ਤੋਂ ਬਾਅਦ ਮਾਮਲਾ ਥਾਣੇ ਪਹੁੰਚਦਾ ਹੈ। ਥਾਣੇ ਤੋਂ ਬਾਅਦ ਉੱਥੇ ਬਦਸਲੂਕੀ ਕੀਤੀ ਜਾਂਦੀ ਹੈ ਨੌਜਵਾਨ ਨਾਲ, ਉਸ ਤੋਂ ਬਾਅਦ ਉਹਨੂੰ ਉਸ ਵੱਲੋਂ ਜ਼ਹਿਰ ਖਾ ਲਿਆ ਜਾਂਦਾ ਹੈ।
ਇਹ ਪਿੰਡ ਦੇ ਮੋਤਬਰ ਬੰਦੇ ਨੇ, ਇਹਨਾਂ ਦੇ ਸਾਹਮਣੇ ਹੀ ਮਤਲਬ ਕਿ ਮੁੰਡੇ ਤੇ ਤਸ਼ੱਦਦ ਹੋਇਆ ਪੁਲਿਸ ਵੱਲੋਂ।
ਅੱਛਾ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਫੜ ਲਓ ਵੀਰੇ, ਨਾਂ ਕੀ ਹੈ ਵੀਰੇ?
ਮੇਰਾ ਨਾਮ ਬਲਕਾਰ ਸਿੰਘ ਜੀ।
ਇੱਕ ਮਿੰਟ।
ਨਾਮ ਬੋਲਦੇ ਜੀ।
ਬਲਕਾਰ ਸਿੰਘ ਜੀ।
ਬਲਕਾਰ ਸਿੰਘ ਵੀਰੇ, ਤੁਸੀਂ ਉੱਥੇ ਮੌਕੇ ਤੇ ਹਾਜ਼ਰ ਸੀਗੇ?
ਮੌਕੇ ਤੇ ਹਾਜ਼ਰ ਸੀ ਜੀ ਮੈਂ।
ਜਦੋਂ ਥਾਣੇ ਗਏ ਹੋ?
ਜਦ ਥਾਣੇ ਗਏ, ਸਤਨਾਮ ਦੇ ਗੈਲੇ ਪਾਸੇ ਮੈਂ ਬੈਠਾ ਸੀ ਜੀ।
ਅੱਛਾ।
ਹਾਂਜੀ।
ਕੀ ਉੱਥੇ ਫਿਰ ਕੀ ਕੀ
ਇਹਨੇ ਇਨਸਾਫ ਦੀ ਮੰਗ ਕਰੀ ਸੀ ਵੀ ਮੈਨੂੰ ਇਨਸਾਫ ਦਿੱਤਾ ਜਾਵੇ, ਮੇਰੀ ਬਹੂ ਨੂੰ ਮਾੜਾ ਚੰਗਾ ਬੋਲਦੇ ਨੇ ਇਹ ਬੰਦੇ।
ਠੀਕ ਹੈ।
ਇਹਨੂੰ ਇਨਸਾਫ ਨਹੀਂ ਮਿਲਿਆ ਜੀ, ਥਾਣੇਦਾਰ ਨੇ ਇਹਦੇ ਥੱਪੜ ਮਾਰੇ, ਇਹ ਬੇਇੱਜ਼ਤੀ ਮਹਿਸੂਸ ਕਰ ਗਿਆ ਜੀ, ਆ ਕੇ ਘਰੇ ਜ਼ਹਿਰੀਲੀ ਦਵਾਈ ਖਾ ਗਿਆ।
ਨਹੀਂ, ਥੱਪੜ ਕਾਹਤੋਂ ਮਾਰੇ? ਉੱਥੇ ਮੌਕੇ ਤੇ ਕੁਛ ਇਵੇਂ ਦਾ ਹੋਇਆ, ਕਾਰਨ ਬਣ ਗਿਆ?
ਕੋਈ ਕਾਰਨ ਨਹੀਂ ਬਣਿਆ ਹੈਗਾ ਜੀ, ਇਹਨੂੰ ਥਾਣੇਦਾਰ ਨੇ ਲੈ ਕੇ ਪੈਸੇ ਜੀ ਇਹਦੇ ਥੱਪੜ ਮਰਾਤੇ।
ਅੱਛਾ।
ਹਾਂ ਜੀ, ਹਾਂ।
ਠੀਕ ਹੈ, ਵੀ ਬਈ ਇਹਨੇ ਬੇਇੱਜ਼ਤੀ ਮਹਿਸੂਸ
ਬੇਇੱਜ਼ਤੀ ਮਹਿਸੂਸ ਕਰੀ, ਆ ਕੇ ਘਰੇ ਜ਼ਹਿਰੀਲੀ ਦਵਾਈ ਖਾ ਗਿਆ ਜੀ।
ਠੀਕ ਹੈ, ਫਿਰ ਕੀ ਤੁਹਾਡੀ ਮੰਗ ਕੀ ਹੈ ਹੁਣ, ਮੰਗ ਕੀ?
ਮੰਗ ਕੀ ਹੈ ਜੀ, ਜਿਹੜੇ ਉੱਥੇ ਥਾਣੇਦਾਰ ਮੌਜੂਦ ਸੀ ਜੀ ਮੌਕੇ ਤੇ ਜਾਂ ਜਿਹਨੇ ਥੱਪੜ ਮਾਰੇ ਨੇ, ਵੀ ਉਹਨੂੰ ਸਸਪੈਂਡ ਕੀਤਾ ਜਾਵੇ।
ਸਸਪੈਂਡ ਕੀਤਾ ਜਾਵੇ।
ਹਾਂਜੀ।
ਠੀਕ, ਧੰਨਵਾਦ। ਇਹ ਬਾਈ ਬਲਕਾਰ ਸਿੰਘ ਜਿਹੜੇ ਮੌਕੇ ਤੇ ਮੌਜੂਦ ਸਨ, ਜਿਨ੍ਹਾਂ ਨੇ ਦੱਸਿਆ ਵੀ ਉੱਥੇ ਪੁਲਿਸ ਵੱਲੋਂ ਨੌਜਵਾਨ ਨਾਲ ਬਦਸਲੂਕੀ ਕੀਤੀ ਗਈ ਆ। ਸਤਨਾਮ ਸੀ ਨਾ ਨਾਮ ਬਾਈ ਦਾ? ਸਤਨਾਮ ਸਿੰਘ। ਸਤਨਾਮ ਸਿੰਘ, ਜੋ ਕਟਿੰਗ ਦਾ ਕੰਮ ਕਰਦਾ ਸੀ ਤੇ ਜਿਹੜੇ ਮਾਮਲੇ ਨੂੰ ਲੈ ਕੇ, ਹਾਂਜੀ।
ਸਜ਼ਾ ਹੋਣੀ ਚਾਹੀਦੀ ਆ ਜਿਹੜੇ ਜਣਿਆਂ ਨੇ ਕੁੱਟਮਾਰ ਕਰੀ ਹੈ।
ਬਿਲਕੁਲ, ਬਿਲਕੁਲ ਜੀ, ਸਜ਼ਾ ਹੋਣੀ ਚਾਹੀਦੀ ਆ। ਤੇ
ਸਸਪੈਂਡ ਤਾਂ ਕੱਲ੍ਹ ਨੂੰ ਫੇਰ ਆ ਜਾਣਗੇ ਬਹਾਲ ਹੋ ਕੇ ਉਹ।
ਹਾਂ, ਤੇ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚੇ ਵੀ ਹੋਏ ਨੇ। ਕੀ ਗੱਲਬਾਤ ਚੱਲਦੀ ਹੈ, ਉਹ ਥੋੜ੍ਹੇ ਸਮੇਂ ਤੱਕ ਸ਼ਾਇਦ ਪਤਾ ਲੱਗ ਸਕੇ, ਪਰ ਫਿਲਹਾਲ ਰੋਡ ਜਾਮ ਕੀਤਾ ਹੈ ਲੋਕਾਂ ਨੇ। ਪਾਤੜਾਂ ਪਟਿਆਲਾ ਜਿਹੜਾ ਮੁੱਖ ਮਾਰਗ ਹੈ, ਉਹ ਜਾਮ ਕਰਕੇ ਧਰਨਾ ਲਾਇਆ ਹੋਇਆ। ਤੇ ਹੁਣ ਸੁਣਵਾਈ ਦੇ ਵਿੱਚ ਕੀ ਕਾਰਵਾਈ ਹੁੰਦੀ ਹੈ, ਨਹੀਂ ਹੁੰਦੀ ਹੈ, ਉਹ ਸਮਾਂ ਦੱਸੂਗਾ। ਤੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੋ ਰਹੀ ਹੈ, ਗੱਲਬਾਤ ਸੁਣ ਲੈਂਦੇ ਹਾਂ।
ਉਹਨਾਂ ਨੇ ਜੀ ਕਣਕ ਵਾਲੀ ਗੋਲੀ ਖਾ ਲਈ ਜੀ।
ਅੱਛਾ।
ਹਾਂਜੀ।
ਰਾਤ ਨੂੰ, ਉਸੇ ਦਿਨ ਰਾਤ ਨੂੰ?
ਉਸੇ ਦਿਨ ਹੀ ਖਾ ਲਈ ਜੀ ਗੋਲੀ।
ਮੌਕੇ ਤੇ ਮੌਤ ਹੋ ਗਈ ਸੀ?
ਹਾਂਜੀ, ਤੜਫ ਤੜਫ ਕੇ ਬਸ ਮਰ ਗਏ ਜੀ ਵਿਚਾਰੇ।
ਘਰੇ?
ਹਾਂਜੀ, ਬਾਹਰ ਮਰ ਗਏ ਜੀ, ਬਾਹਰ ਹੀ ਕਿਤੇ।
ਕੀ ਕਹਿਣਾ ਚਾਹੁੰਦੇ ਕੀ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਹਸਪਤਾਲ ਤੱਕ ਬਸ ਪਹੁੰਚੇ ਨੇ ਅਸੀਂ ਇਨਸਾਫ ਮੰਗਦੇ ਹਾਂ ਜੀ, ਇਨਸਾਫ ਮੰਗਦੇ ਹਾਂ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਨਾਲੇ ਤਾਂ ਰਣਜੀਤ ਸਿੰਘ ਤੇ ਸਾਹਿਬ ਸਿੰਘ ਦੀ ਨੌਕਰੀ ਤੋਂ ਸਸਪੈਂਡ ਕਰਿਆ ਜਾਵੇ ਤੇ ਨਾਲੇ ਮੈਨੂੰ ਉਹ ਹੋਵੇ, ਇਨਸਾਫ ਮਿਲੇ। ਮੇਰੇ ਛੋਟੇ ਛੋਟੇ ਬੱਚੇ ਨੇ।
ਪੁਲਿਸ ਕਹਿ ਰਹੀ ਪਰਚਾ ਦਰਜ ਹੋ ਗਿਆ, ਕਿਸ ਤੇ ਪਰਚਾ ਦਰਜ ਨਹੀਂ ਹੋਇਆ?
ਹਾਂਜੀ।
ਨਾਲ ਪੁਲਿਸ ਕਹਿ ਰਹੀ ਪਰਚਾ ਦਰਜ ਕਰਤਾ ਸੀ।
ਪਰਚਾ ਦਰਜ ਕਰਿਆ ਜੀ, ਸਾਹਿਬ ਸਿੰਘ ਤੇ ਕਰਾਇਆ ਤੀ ਜੀ ਨਾਲ, ਸਾਹਿਬ ਸਿੰਘ ਤੇ ਰਣਜੀਤ ਸਿੰਘ ਤੇ ਜੀ, ਉਹਨਾਂ ਦੀ ਸਸਪੈਂਡ ਨਹੀਂ ਕਰੇ ਗਏ ਉਹ, ਨਾ ਮੈਨੂੰ ਕੋਈ ਜੋ ਕਰਿਆ ਜੀ, ਦਿੱਤਾ ਕੁਛ ਉਹਨਾਂ ਨੇ, ਕੋਈ ਚੀਜ਼ ਨਹੀਂ ਦਿੱਤੀ ਜੀ ਮੈਨੂੰ।
ਤੁਹਾਡਾ ਕੀ ਨਾਮ ਹੈ?
ਹਰਪ੍ਰੀਤ ਕੌਰ ਹੈ ਜੀ।
ਨਾ ਘਰ ਚ ਕਮਾਉਣੇ ਵਾਲਾ ਵੀ ਇਕੱਲਾ ਸੀਗਾ, ਰੁਜ਼ਗਾਰ ਨਹੀਂ ਹੈ ਬਿਲਕੁਲ ਹੀ, ਰੁਜ਼ਗਾਰ ਵੀ ਨਹੀਂ ਹੈ ਕਿਸੇ ਦਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਪੁਲਿਸ ਮੁਲਾਜ਼ਮਾਂ ਪਰਚਾ ਹੋਣਾ ਚਾਹੀਦਾ ਹੈ?
ਹਾਂਜੀ, ਉਹਨਾਂ ਤੇ ਪਰਚਾ ਹੋਣਾ ਚਾਹੀਦਾ ਜੀ। ਮੇਰੇ ਬੱਚਿਆਂ ਨੂੰ ਵੀ ਕੰਮ ਮਿਲਣਾ, ਸਾਨੂੰ ਕੰਮ ਮਿਲਣਾ ਚਾਹੀਦਾ ਜੀ। ਮੈਨੂੰ ਕੋਈ ਕਮਾਈ ਨਹੀਂ ਜੀ, ਕੋਈ ਵੀ।
ਕੀ ਕਰਦੇ ਹੋ?
ਕੁਛ ਨਹੀਂ ਜੀ, ਮੈਂ ਘਰ ਦੇ ਘਰੇਲੂ ਔਰਤ ਹਾਂ ਜੀ ਬਸ।
ਜਦੋਂ ਕੁੜੀ ਜਾਂਦੀ ਸੀ, ਇਹਨੂੰ ਵੀ ਕੁਝ ਗਲਤ ਬੋਲਦੇ ਸੀ। ਆ ਬੋਲ ਬੇਟੇ।
ਤੁਸੀਂ ਕੌਣ ਬੇਟੇ?
ਮੈਂ ਇਹਦੀ ਕੁੜੀ। ਹਾਂ ਜੀ। ਗਾਲਾਂ ਕੱਢਦੇ ਸੀ ਜਰਨੈਲ ਸਿੰਘ ਜੀ।
ਬੇਟੇ, ਕੀ ਨਾਮ ਹੈ ਤੁਹਾਡਾ?
ਨੇਹਾ ਜੀ।
ਨੇਹਾ?
ਹਾਂ ਜੀ।
ਨੇਹਾ, ਕੀ ਤੇਰੇ ਫਾਦਰ ਸੀ ਦੀ ਡੈਥ ਹੋ ਗਈ?
ਹਾਂਜੀ।
ਕੀ ਪੜੋਸੀ ਤੁਹਾਡੇ ਹੋ?
ਹਾਂਜੀ।
ਕੀ ਕਰਦੇ ਸੀ ਉਹ?
ਹੈਂ?
ਨਹੀਂ, ਤੁਹਾਡੇ ਫਾਦਰ ਸੀ ਤੇ ਡੈਥ ਹੋ ਗਈ?
ਹਾਂ ਜੀ।
ਤੁਹਾਨੂੰ ਪੜੋਸੀ ਤੰਗ ਕਰਦੇ ਸੀ?
ਹਾਂਜੀ।
ਕੀ ਕਹਿੰਦੇ?
ਗਾਲਾਂ ਕੱਢਦੇ, ਸੀਟੀਆਂ ਮਾਰ ਕੇ ਕਹਿੰਦਾ ਮੈਂ ਰਾਹ ਫੜ ਲਈ, ਐਂ ਗਾਲਾਂ ਕੱਢਦਾ ਸੀ, ਗੰਦੇ ਗੰਦੇ ਲਫ਼ਜ਼ ਬੋਲਦਾ ਸੀ।
ਅੱਛਾ।
ਲੰਘਣ ਨਹੀਂ ਦਿੰਦਾ ਹੈਗਾ, ਸੀਟੀਆਂ ਮਾਰਦੇ ਤੀ ਜੀ। ਜੇ ਅਸੀਂ ਉਹਦੇ ਮੁੰਡੇ ਨੂੰ ਕਹਿੰਦੇ, ਫਿਰ ਐਂ ਕਹਿੰਦਾ ਮੇਰਾ ਬਾਬਾ ਨੰਗਾ ਹੋ ਬੈਠੂਗਾ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਨਾ?
ਹੈਂ?
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਆਪਦਾ ਇਨਸਾਫ ਮੰਗਦੇ ਆ ਜੀ।
ਕਿ ਮਾਮਲਾ ਦਰਜ ਹੋਣਾ ਚਾਹੀਦਾ ਹੈ? ਕਿਹਦੇ ਕਿਹਦੇ ਖਿਲਾਫ?
ਜਰਨੈਲ ਸਿੰਘ ਜੀ, ਹਰੀ ਸਿੰਘ ਜੀ, ਅਮਨਦੀਪ ਕੌਰ ਜੀ, ਉਹਨਾਂ ਦੀ ਪੋਤੀ ਬਾਵਨ ਕੌਰ ਜੀ, ਕਾਲਾ ਸਿੰਘ ਜੀ ਖਰੋਦੀ ਵਾਲਿਆਂ ਦੀ, ਸੱਜੂ ਸਿੰਘ ਜੀ, ਇੱਕ ਉਹਨਾਂ ਦਾ ਭਰਾ ਜੀ, ਇੱਕ ਉਹਦੀ ਘਰ ਵਾਲੀ।
ਓਕੇ।
ਮੈਨੂੰ ਤਾਂ ਸਕੂਲ ਵੀ, ਸਕੂਲ ਛੱਡਣ ਜਾਂਦੇ।
ਕੀ ਨਾਮ ਬੇਟੇ ਤੇਰਾ?
ਹੈਰੀ।
ਹੈਰੀ, ਤੂੰ ਬੇਟਾ ਉਹਨਾਂ ਦਾ?
स्कूल नहीं जाने देते हमें तो।
ਸਕੂਲ ਜਾਣ ਦਿੰਦੇ ਸੀ ਪੜੋਸੀ?
ਗਲੀ ਚ ਲੰਘਣ ਤੋਂ ਹਰਾਸਮੈਂਟ ਹੁੰਦੀ ਸੀ।
ਔਰ ਰੋਜ਼ ਕਹਿੰਦੇ ਗਾਲ ਕੱਢਦਾ ਸੀ, ਸਕੂਲ ਨਹੀਂ ਜਾਣ ਦਿੰਦਾ ਸੀ।
ਤੁਸੀਂ ਪਿੰਡ 'ਚ ਗੱਲ ਕੀਤੀ ਕਦੀ ਇਹ?
ਹਾਂਜੀ, ਕਰੀ ਸੀ ਜੀ।
ਕੋਈ ਪੰਚਾਇਤ ਨੇ ਕਿਹਾ ਸੀ?
ਸਾਨੂੰ ਕਿਸੇ ਨੇ ਵੀ ਬੇੜੇ ਨੇ, ਕਿਸੇ ਨੇ ਜੀ ਸਾਡੇ ਨਾਲ ਨਹੀਂ ਲੱਗੇ, ਸਾਡੀ ਕਿਸੇ ਨੇ ਸੁਣੀ ਨਹੀਂ ਹੈਗੀ। ਪੁਕਾਰਾਂ ਬਹੁਤ ਮਾਰੀਆਂ, ਕਿਸੇ ਨੇ ਉਹ ਨਹੀਂ ਕਰਿਆ ਜੀ।
ਸਾਡੇ ਨਾਲ ਪਰਿਵਾਰਕ ਮੈਂਬਰ ਨੇ, ਗੱਲਬਾਤ ਕਰ ਲੈਣੇ। ਨਾਮ ਬੋਲ ਦਿਓ ਜੀ, ਨਾਮ ਕੀ ਹੈ?
ਹਰਪ੍ਰੀਤ ਕੌਰ ਹੈ ਵੀਰ ਜੀ।
ਹਰਪ੍ਰੀਤ ਕੌਰ ਹੈ।
ਹਾਂਜੀ।
ਇਹ ਜਦੋਂ ਤੁਹਾਡੇ ਲੜਾਈ ਇਸ ਤਰ੍ਹਾਂ ਜਿਹੜਾ ਮਾਮਲਾ ਜਿਹੜਾ ਹੋ ਰਿਹਾ ਸੀ, ਕਿੰਨੇ ਕੁ ਟਾਈਮ ਤੋਂ ਇਹ ਚੱਲ ਰਿਹਾ ਸੀਗਾ?
ਸਾਡਾ 2 ਸਾਲ ਤੋਂ 3 ਤੋਂ ਚੱਲ ਰਿਹਾ ਜੀ।
ਜਿਹੜਾ ਇਹਨਾਂ ਨਾਲ ਵਾਦ ਵਿਵਾਦ ਚੱਲ ਰਿਹਾ, 2 ਸਾਲ ਹੋ ਗਏ?
ਹਾਂਜੀ, ਹੁਣ 2 ਸਾਲ ਤਾਂ ਜੀ ਪੂਰਾ ਸਾਡੇ ਨਾਲ ਡਟ ਕੇ ਉਹ ਕਰਿਆ ਜੀ। ਮੇਰੀ ਇੱਜ਼ਤ ਨੂੰ ਹੱਥ ਪਾਉਣ ਲੱਗੇ ਜੀ, ਬਹੁਤ ਜ਼ਿਆਦਾ ਸੀਟੀਆਂ ਮਾਰਨ ਲੱਗੇ ਜੀ, ਗੰਦ ਮੰਦ ਬੇਟੀ ਨੂੰ ਵੀ ਬੋਲਣ, ਬੇਟੇ ਨੂੰ ਵੀ ਬੋਲਣ ਜੀ। ਕਹਿੰਦੇ ਇਹਨਾਂ ਦਾ ਮੂਹੜਾ ਬੰਨ੍ਹਣਾ ਜੀ, ਆਹ ਬੰਨ੍ਹਤਾ ਤੁਹਾਡੇ ਸਾਹਮਣੇ ਹੀ ਆ ਜੀ।
ਨਹੀਂ, ਫਿਰ ਪਹਿਲਾਂ ਤੁਸੀਂ ਆਪਣੇ ਲਾਣੇ ਬਾਣੇ 'ਚ ਜਾਂ ਪਹਿਲਾਂ ਪ੍ਰਸ਼ਾਸਨ ਕੋਲੇ, ਪੁਲਿਸ ਕੋਲੇ ਜਾਂ ਹੋਰ ਪੰਚਾਇਤਾਂ ਦੇ ਵਿੱਚ ਗੱਲ ਕਹੀ ਹੈ ਪਹਿਲਾਂ?
ਬੀਹੀ ਬੇੜੇ ਦੇ ਬੰਦਿਆਂ ਕੋਲ ਜੀ ਗਈ ਹੈ ਜੀ ਸਾਡੀ ਪੰਚਾਇਤ। ਹਾਂਜੀ, ਗਏ ਪੰਚਾਇਤ 'ਚ, ਹਾਂਜੀ।
ਫਿਰ ਨਿਬੜਿਆ ਕੀ? ਪਹਿਲਾਂ ਕੀ ਕੋਈ ਫੈਸਲਾ ਹੁੰਦਾ ਰਿਹਾ ਕੋਈ?
ਉਹਨਾਂ ਨੇ ਕਿਹਾ ਜੀ, ਸਮਝਾਇਆ, ਉਹਨਾਂ ਨੂੰ ਵੀ ਸਮਝਾਇਆ, ਕਹਿੰਦੇ ਇਸ ਤਰ੍ਹਾਂ ਨਹੀਂ ਕਰਨਾ ਜੀ। ਡੰਡੇ ਸੋਟੇ ਚੱਕ ਕੇ ਮਾਰਨ ਪੈ ਗਏ ਜੀ ਸਾਨੂੰ, ਮੈਨੂੰ ਗੰਦ ਮੰਦ ਪੱਥੇ ਜੀ ਉਹਨਾਂ ਦੇ ਸਾਹਮਣੇ ਵੀ। ਅਸੀਂ ਚੁੱਪ ਕਰਕੇ ਚੱਲ ਘਰੇ ਬਹਿ ਗਏ ਜੀ। ਮੈਂ ਕਿਹਾ ਚੱਲ ਹਟ ਜੂਗਾ, ਕੀ ਪਤਾ, ਬੰਦੇ ਨੂੰ ਮੌਕਾ ਮਿਲਣਾ ਚਾਹੀਦਾ ਜੀ। ਅਸੀਂ ਮੌਕਾ ਦਿਆ ਜੀ, ਉਹ ਸਮਝੇ ਨਹੀਂ ਹੈਗੇ, ਸਾਡੀ ਗੱਲ ਮੰਨੇ ਨਹੀਂ ਹੈਗੇ।
ਅੱਛਾ।
ਹਾਂਜੀ।
ਤੇ ਫਿਰ ਹੁਣ ਜਿਹੜੇ ਦਿਨ ਇਹ ਘਟਨਾ ਵਾਪਰਦੀ ਹੈ, ਉਸ ਦਿਨ ਕੀ ਗੱਲਬਾਤ ਹੁੰਦੀ ਹੈ? ਉਸ ਦਿਨ ਕੀ ਹੋਇਆ ਸੀ?
ਉਸ ਦਿਨ ਜੀ ਮੇਰੀ ਇੱਜ਼ਤ ਨੂੰ ਹੱਥ ਪਾ ਲਿਆ ਇਹਨਾਂ ਨੇ ਜੀ, ਹਰੀ ਸਿੰਘ ਨੇ ਮੇਰੀ ਇੱਜ਼ਤ ਨੂੰ ਹੱਥ ਪਾ ਲਿਆ ਜੀ। ਅਸੀਂ ਥਾਣੇ ਵਗ ਗਏ ਜੀ, 100 ਨੰਬਰ ਤੇ ਫੋਨ ਮਾਰਤਾ ਜੀ। 100 ਨੰਬਰ ਤੇ ਫੋਨ ਮਾਰਿਆ ਸੀ, ਮਵੀ ਚੌਂਕੀ ਆ ਗਏ ਜੀ। ਮਵੀ ਚੌਂਕੀ ਆ ਕੇ ਜੀ ਅਸੀਂ ਇਹਨਾਂ ਤੋਂ ਇਨਸਾਫ ਮੰਗਿਆ ਜੀ। ਇਹਨਾਂ ਨੇ ਜੀ ਥਾਣੇਦਾਰ ਨੂੰ, ਇਹਨਾਂ ਨੂੰ ਪਤਾ ਲੱਗਿਆ ਜੀ ਵੀ ਇੱਧਰ ਮਵੀ ਚੌਂਕੀ ਵਗ ਗਏ ਜੀ। ਇਹਨਾਂ ਨੇ ਹੁਣ ਪੈਸੇ ਦੋਵਾਂ ਨੂੰ ਖਵਾ ਕੇ ਜੀ, ਰਣਜੀਤ ਸਿੰਘ ਤੇ ਸਾਹਿਬ ਸਿੰਘ ਨੂੰ ਜੀ, ਮੇਰਾ ਬੰਦਾ ਕਟਵਾਤਾ ਜੀ।
ਤੁਸੀਂ ਆਏ ਸੀ ਮੌਕੇ ਤੇ?
ਹਾਂਜੀ, ਮੈਂ ਮੌਕੇ ਤੇ ਜੀ।
ਫਿਰ ਉਹਨੇ ਘਰੇ ਆ ਕੇ ਫਿਰ ਉਹਨੇ ਮੰਨ ਲਓ ਤੁਹਾਨੂੰ ਕੁਝ ਦੱਸਿਆ ਵੀ ਮੈਂ ਜ਼ਹਿਰ ਖਾ ਰਿਹਾ ਜਾਂ ਕੋਈ ਇਹੋ ਜਿਹੀ ਗੱਲਬਾਤ ਕਰੀ?
ਮੈਨੂੰ ਕੁਝ ਨਹੀਂ ਦੱਸਿਆ ਜੀ। ਮੇਰੇ ਕੋਲ ਇੱਕ ਪਾਣੀ ਦੀ ਘੁੱਟ ਪੀ ਕੇ ਜੀ ਵਗ ਗਿਆ। ਕਹਿੰਦਾ ਵੀ ਮੈਂ ਚੰਗਾ ਆ ਰਿਹਾ ਹਾਂਗਾ, ਕਹਿੰਦਾ ਇੰਨੇ ਥੋੜੇ ਟਾਈਮ ਬਾਅਦ ਜੀ। ਬਸ ਜਦ 3 ਕੁ ਵਜੇ ਘਰੋਂ, 2-2:30 ਵਜੇ ਘਰੋਂ ਵਗ ਗਿਆ ਜੀ। ਉਦੋਂ ਬਾਅਦ ਜੀ ਮੈਂ ਦੁਕਾਨ ਤੇ ਭੇਜੇ ਜੀ ਬੱਚੇ, ਮਹਾਂ ਦੁਕਾਨ ਤੇ ਦੇਖੋ ਵੀ ਤੁਹਾਡਾ ਡੈਡੀ ਹੈਗਾ। ਜਦ ਦੇਖਿਆ ਦੁਕਾਨ ਬੰਦ ਪਈ, ਹੋਰ ਭੈਣ ਭਾਈਆਂ ਨੂੰ ਫੋਨ ਕਰਿਆ, ਉਹ ਕਹਿੰਦੇ ਵੀ ਹੈ ਨਹੀਂ ਉਰੇ ਸਤਨਾਮ ਕਹਿੰਦੇ। ਜਦ ਜੀ ਅਸੀਂ ਦੇਖਿਆ ਜੀ, ਪਤਾ ਨਹੀਂ ਬਾਹਰ ਕਿਤੇ ਜੀ ਦਵਾਈ ਖਾ ਕੇ ਉੱਥੇ ਲੁਚਕਿਆ ਪਿਆ ਜੀ। ਫਿਰ ਜਦੋਂ ਰਾਣਾ
ਕਿੱਥੇ ਮਿਲਿਆ ਤੁਹਾਨੂੰ?
ਇਹ ਖੇਤ ਨਹੀਂ ਜੀ, ਉੱਥੇ ਅੱਡੇ ਤੇ ਜੀ, ਇੱਥੇ ਆ ਉਰੇ ਅੱਡੇ ਤੇ ਜੀ। ਹਾਂ ਜੀ।
ਤੇ ਫਿਰ ਉਹਨਾਂ ਤੇ ਹਰੀ ਸਿੰਘ ਜਿਹੜੀ ਤੁਸੀਂ ਕਹਿ ਰਹੇ ਹੋ ਦੂਜੀ ਪਾਰਟੀ ਤੇ ਕਾਰਵਾਈ ਹੋਈ ਕਿ ਨਹੀਂ ਹੋਈ?
ਨਹੀਂ ਹੋਈ ਜੀ।
ਉਹਨਾਂ ਤੇ?
ਨਾ ਜੀ।
ਨਾਲੇ ਕਹਿੰਦੇ ਮੁਕੱਦਮਾ ਦਰਜ ਹੋਇਆ।
ਨਹੀਂ ਜੀ, ਉਹ ਕਾਰਵਾਈ ਨਹੀਂ ਹੋ ਰਹੀ ਜੀ।
ਧਰਨਾ ਕਾਹਨੂੰ ਲੱਗਦਾ ਫਿਰ ਜੀ?
ਨਹੀਂ, ਕਾਰਵਾਈ ਵੀਰੇ, ਮਤਲਬ ਗੱਲ
ਕਾਰਵਾਈ ਆਰਜ਼ੀ ਤੌਰ ਤੇ ਕਰੀ ਆ, ਕੋਈ ਸਸਪੈਂਡ ਨਹੀਂ ਕਰੇ, ਕਹਿ ਰਹੇ ਜਦ ਕਿ ਉਹ ਭੇਜਤੇ ਲੈ।
ਨਹੀਂ, ਨਹੀਂ, ਤੁਸੀਂ ਮੇਰੀ ਗੱਲ ਸੁਣੋ। ਮੰਨ ਲਓ ਵੀ ਤੁਸੀਂ ਇਹ ਗੱਲ ਕਹਿੰਦੇ ਹੋ ਹਰੀ ਸਿੰਘ ਤੇ ਕਾਰਵਾਈ ਹੋ ਗਈ, ਵੀ ਜਿਹੜੇ ਪੁਲਿਸ ਮੁਲਾਜ਼ਮ ਸੀ ਉਹਨਾਂ ਤੇ ਕਾਰਵਾਈ ਹੋਈ, ਇਹ ਕਹਿ ਰਹੇ ਹੋ ਤੁਸੀਂ?
ਉਹਨਾਂ ਦੇ ਨਹੀਂ ਜਿਹੜੇ
ਨਹੀਂ, ਨਹੀਂ, ਕਲੀਅਰ ਕਰੋ ਨਾ ਤੁਸੀਂ। ਮਤਲਬ ਤੁਸੀਂ ਕਿਵੇਂ ਕਹਿ ਰਹੇ ਹੋ, ਕਾਰਵਾਈ ਕਿਵੇਂ ਗੱਲ ਕਰਦੇ ਹੋ?
ਉਹਨਾਂ ਦੇ ਉੱਪਰ ਨਹੀਂ ਨਾ ਕਾਰਵਾਈ, ਜਿਹੜੇ ਇਹਨਾਂ ਨੇ ਹੱਥ ਉਹਨਾਂ ਦੇ ਥੱਪੜ ਮਾਰਿਆ ਜੀ, ਬੇਇੱਜ਼ਤੀ ਮਹਿਸੂਸ ਕਰੀ ਹੈ ਜੀ ਇਹਨਾਂ ਨੇ ਉਹਨਾਂ ਤੋਂ।
ਮੈਂ ਵੀਰੇ ਉਹੀ ਕਹਿ ਰਿਹਾ ਨਾ, ਮੇਰੀ ਗੱਲ ਸੁਣੋ ਨਾ। ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਹਰੀ ਸਿੰਘ ਤੇ ਕਾਰਵਾਈ ਹੋ ਗਈ ਕਿ ਉਹਤੇ ਵੀ ਨਹੀਂ ਹੋਈ ਅਜੇ ਤੱਕ?
ਨਹੀਂ, ਉਹਨਾਂ ਪਰ ਵੀ ਅਜੇ ਕੋਈ ਨਹੀਂ।
ਉਹ ਤਾਂ ਜੀ ਕਹਿੰਦੇ ਫੜ ਲਏ ਅਸੀਂ, ਸਾਨੂੰ ਤਾਂ ਐਂ ਕਿਹਾ ਜੀ, ਸਾਨੂੰ ਨਹੀਂ ਪਤਾ ਵੀ ਉਹ ਤੇ ਹੋਈ ਆ ਕਿ ਨਹੀਂ ਹੋਈ, ਸਾਨੂੰ ਇਹ ਗੱਲ ਦਾ ਪਤਾ ਨਹੀਂ ਜੀ।
ਤੁਸੀਂ ਕਹਿ ਰਹੇ ਹੋ ਵੀ ਹਰੀ ਸਿੰਘ ਤੇ ਕਾਰਵਾਈ, ਉਹਨਾਂ ਨੇ ਦੱਸਿਆ ਵੀ ਹਰੀ ਸਿੰਘ ਤੇ ਹੋ ਗਈ, ਵੀ ਬਾਕੀਆਂ ਨੂੰ ਅਸੀਂ ਸਸਪੈਂਡ ਕਰਤਾ ਕਿ ਨਹੀਂ ਕਰਤਾ?
ਕਰਿਆ ਨਹੀਂ ਜੀ। ਨਾ ਜੀ, ਸਾਡੇ ਕੋਲ ਕੋਈ ਪ੍ਰੂਫ ਨਹੀਂ ਦਿਖਾ ਰਹੇ ਜੀ।
ਤੁਸੀਂ ਧਰਨਾ ਤਾਂ ਲਾਇਆ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਹਾਂਜੀ, ਅਸੀਂ ਕਹਿੰਦੇ ਵੀ ਕਾਰਵਾਈ ਕਰੋ ਜੀ, ਸਾਨੂੰ ਇਨਸਾਫ ਮਿਲੇ, ਮੇਰੇ ਬੱਚਿਆਂ ਨੂੰ ਰੋਜੀ ਰੋਟੀ ਮਿਲੇ, ਮੈਨੂੰ ਰੋਜੀ ਰੋਟੀ ਮਿਲੇ। ਸਾਨੂੰ ਕੁਝ ਨਹੀਂ ਮਿਲ ਰਿਹਾ ਜੀ ਹਲੇ। ਮੈਨੂੰ ਕੋਈ ਜੌਬ, ਕੋਈ ਮਾੜੀ ਮੋਟੀ ਜੌਬ ਮਿਲਣੀ ਚਾਹੀਦੀ ਹੈ ਜੀ। ਮੈਂ ਬੱਚੇ ਪਾਲਣੇ, ਮੈਂ ਵਿਧਵਾ ਤੀਵੀਂ ਹਾਂ ਜੀ, ਖੇਤਾਂ 'ਚ ਇਕੱਲੀ ਬੈਠੀ, ਮੇਰੀ ਕਾਸੇ ਦੀ ਆਮਦਨ ਨਹੀਂ ਜੀ।
ਬਸ ਠੀਕ, ਧੰਨਵਾਦ। ਇਹ ਪਰਿਵਾਰਕ ਮੈਂਬਰ ਸਨ ਜਿਨ੍ਹਾਂ ਨਾਲ ਗੱਲਬਾਤ ਹੋਈ ਹੈ। ਆਪਾਂ ਹੋਰ ਗੱਲਬਾਤ ਕਰ ਲੈਂਦੇ ਹਾਂ। ਲਾਡੀ, ਇਹਨੂੰ ਫੜ ਲਈ ਮਾੜਾ ਜਿਹਾ, ਫੜੀ। ਹਾਂ, ਸਾਹਮਣੇ ਪਰਲੇ ਪਾਸੇ ਖੜੀ ਜਾ ਕੇ, ਇਹਦੇ ਕੋਲ, ਉਰਲੇ ਪਾਸੇ ਕਰ ਲਈ ਹੁਣ। ਮੇਰੇ ਵਾਲੀ ਕੰਨੀ ਵੀ ਕਰ ਲਓ। ਚੱਲ ਰਹੇ ਨੇ ਵੀ। ਤੁਸੀਂ ਸਾਰੀ ਗੱਲਬਾਤ ਸੁਣੀ ਹੈ, ਪਰਿਵਾਰਕ ਮੈਂਬਰਾਂ ਨੇ ਉਹਨਾਂ ਦੀ, ਜਿਹੜਾ ਮੁੰਡੇ ਸਤਨਾਮ ਦੀ ਮੌਤ ਹੋਈ ਆ, ਉਹਨਾਂ ਦੇ ਜਿਹੜੀ ਧਰਮ ਪਤਨੀ ਉਹਨਾਂ ਨੇ ਗੱਲਬਾਤ ਦੱਸੀ ਆ ਵੀ ਜਿਹੜੀ ਗਵਾਂਢੀ ਨੇ, ਗਵਾਂਢੀ ਸਨ ਸਾਡੀ, ਉਹਨਾਂ ਨਾਲ ਕਿਵੇਂ 2 ਸਾਲ ਤੋਂ ਜਿਹੜੀ ਸਿਸਟਮ ਜਿਹੜਾ ਲੜਾਈ ਝਗੜਾ ਉਹ ਚੱਲ ਰਿਹਾ ਸੀ ਤੇ 2 ਸਾਲ ਤੋਂ ਇੱਕ ਦੋ ਵਾਰੀ ਪੰਚਾਇਤਾਂ ਵੀ ਹੋਈਆਂ, ਵਿਚਾਲੇ ਬੰਦੇ ਜਿਹੜੇ ਆਂਢ ਗੁਆਂਢ ਦੇ ਲੋਕ ਵਿਚਾਲੇ ਆਏ, ਪਰ ਮਾਮਲਾ ਇੰਨਾ ਜ਼ਿਆਦਾ ਨਹੀਂ ਸੀ ਵਧਿਆ। ਪਰ ਉਹ ਸੁਲਗਦੀ ਸੁਲਗਦੀ ਗੱਲ ਹੁਣ ਗੱਲ ਇੰਨੀ ਵੱਧ ਗਈ, ਇਹ ਕਹਿੰਦੇ ਵੀ ਸਾਡੇ ਨਾਲ ਕਿਸੇ ਤਰੀਕੇ ਦੀ ਬਦਤਮੀਜ਼ੀ ਕੀਤੀ, ਜਿਹਨੂੰ ਲੈ ਕੇ ਅਸੀਂ ਥਾਣੇ ਪਹੁੰਚੇ। ਪਰ ਥਾਣੇ ਜਾ ਕੇ ਇਹਨਾਂ ਦਾ ਹੀ ਦੋਸ਼ ਹੈ ਵੀ ਦੂਜੀ ਧਿਰ ਨੇ ਪੈਸੇ ਟਕੇ ਦੇ ਕੇ ਜਾਂ ਆਪਣੇ ਜ਼ੋਰ ਦੇ ਉੱਤੇ ਵੀ ਮੇਰੇ ਘਰ ਵਾਲੇ ਨਾਲ ਧੱਕੇਸ਼ਾਹੀ ਕਰਵਾਈ, ਮਾਰਕੁੱਟ ਕਰਵਾਈ, ਜਿਹਦੀ ਮਾਰਕੁੱਟ ਤੋਂ ਬਾਅਦ ਉਹਨਾਂ ਨੇ ਬੇਇੱਜ਼ਤੀ ਮਹਿਸੂਸ ਕੀਤੀ ਤੇ ਜ਼ਹਿਰ ਖਾ ਕੇ ਆਤਮ ਹੱਤਿਆ ਕਰ ਲਈ। ਹੁਣ ਇਹਨਾਂ ਦੀ ਮੰਗ ਇਹ ਆ ਵੀ ਜਿਹੜੀ ਹਰੀ ਸਿੰਘ ਤੇ ਕਾਰਵਾਈ ਹੋਈ ਆ, ਇਹ ਕਹਿੰਦੇ ਪੁਲਿਸ ਦੇ ਦੱਸਣ ਮੁਤਾਬਕ ਹਰੀ ਸਿੰਘ ਤੇ ਕਾਰਵਾਈ ਹੋਈ ਆ। ਹੁਣ ਉਹ ਕਿੰਨੀ ਕੁ ਜਾਇਜ਼, ਕਿੰਨੀ ਕੁ ਨਜਾਇਜ਼, ਉਹ ਵੈਸੇ ਪੜਤਾਲ ਦਾ ਵਿਸ਼ਾ ਹੈ। ਪਰ ਇਹਨਾਂ ਦਾ ਇਹ ਗੱਲ ਕਹਿਣਾ ਵੀ ਜਿਹੜੇ ਪੁਲਿਸ